ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਧਰਮਪੁਰਾ ਦੇ ਗੁਰੂ ਘਰ ਤੋਂ, ਜਿੱਥੇ ਪੰਜਾਬ ਦੇ ਵੱਡੇ ਗਾਇਕ R Nait ਦੇ ਵੱਲੋਂ ਲੋੜਵੰਦਾਂ ਭੈਣਾਂ ਦੇ ਜਿਹੜੇ ਆਨੰਦ ਕਾਰਜ ਨੇ ਉਹ ਕਰਵਾਏ ਜਾ ਰਹੇ ਨੇ ਔਰ ਇਸ ਤੋਂ ਬਾਅਦ ਆਪਣੇ ਘਰ ਦੇ ਵਿੱਚ ਉਹਨਾਂ ਦੇ ਵੱਲੋਂ ਸਮਾਗਮ ਹੈ ਉਹ ਰੱਖਿਆ ਗਿਆ, ਜਿੱਥੇ ਤਮਾਮ ਜਿਹੜੇ ਇੰਤਜ਼ਾਮ ਨੇ ਹੁੰਦੇ ਨੇ ਵਿਆਹ ਸ਼ਾਦੀ ਵਿੱਚ ਉਹ ਕੀਤੇ ਗਏ ਨੇ। ਤਾਂ ਹਾਲਾਂਕਿ ਮਹਿੰਦੀ ਦੀ ਰਸਮ ਸੀ ਜਿਹੜੀ ਕੱਲ੍ਹ, ਉਹ ਵੀ ਉਹਨਾਂ ਦੇ ਆਪਣੇ ਵੱਲੋਂ ਘਰ ਦੇ ਵਿੱਚ ਹੀ ਨਿਭਾਈ ਗਈ ਹੈ। ਤਾਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਨਵੇਂ ਜੋੜੇ ਲਾਵਾਂ ਲੈਂਦੇ ਹੋਏ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਉਹਨਾਂ ਦੇ ਨਾਲ ਨੇ, ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੁੰਦੇ ਹੋਏ ਨਜ਼ਰ ਆ ਰਹੇ ਨੇ ਨਵੇਂ ਜੋੜੇ। ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਘਰ ਦੇ ਵਜ਼ੀਰ ਦੇ ਵੱਲੋਂ ਲਾਵਾਂ ਦੀ ਰਸਮ ਹੈ ਉਹ ਅਦਾ ਕੀਤੀ ਜਾ ਰਹੀ ਹੈ। ਤਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜਾਬ ਦੇ ਵੱਡੇ ਗਾਇਕ R Nait ਦੇ ਵੱਲੋਂ ਲੋੜਵੰਦਾਂ ਭੈਣਾਂ ਦੇ ਆਨੰਦ ਕਾਰਜ ਨੇ ਕਰਵਾਏ ਜਾ ਰਹੇ ਨੇ ਔਰ ਜੋ ਉਹਨਾਂ ਨੂੰ ਘਰ ਦੇ ਵਿੱਚ ਲੋੜੀਂਦਾ ਸਮਾਨ ਹੁੰਦਾ ਹੈ ਉਹ ਵੀ ਪੂਰਾ ਸੈੱਟ ਬਣਾ ਕੇ ਕੱਲੀ ਕੱਲੀ ਭੈਣ ਨੂੰ ਉਹ ਦਿੱਤਾ ਜਾ ਰਿਹਾ।